ਜਿਹੜੀ ਜੋਤ ਜਗਦੀ ਹੈ ਨਾ, ਉਹਦਾ ਘਿਓ ਲਓ, ਗੋਡੇ ਤੇ ਲਾਓ, ਤੇ ਠੀਕ ਹੋ ਜਾਏਗਾ। ਆਪ ਬਾਬੇ ਹਸਪੀਟਲ ਜਾਂਦੇ ਆ ਤੇ ਲੋਕਾਂ ਨੂੰ ਕੀ ਉਪਦੇਸ਼ ਦਿੰਦੇ ਭਲਾ? ਤੁਸੀਂ ਜੋਤ ਦਾ ਘਿਓ ਲਾਇਆ ਕਰੋ। ਅੱਛਾ, ਇਹਨਾਂ ਦੇ ਆਪਣੇ ਬਾਬੇ ਆ ਨਾ ਜਿਹੜੇ ਸਾਨੂੰ ਕਹਿੰਦੇ ਆ ਨਾ, ਲੋਕਾਂ ਨੂੰ, ਸਾਨੂੰ ਸੰਗਤ ਨੂੰ ਕਹਿੰਦੇ ਆ ਕਿ ਜੋਤ ਦਾ ਘਿਓ ਲਾਓ, ਤੁਸੀਂ ਠੀਕ ਹੋ ਜਾਓਗੇ। ਆਪ ਇਹਨਾਂ ਦੇ ਬਾਬੇ ਵੀਲ ਚੇਅਰ ਤੇ ਆਂਦੇ ਆ, ਉਹਨਾਂ ਦੇ ਗੋਡੇ ਕੰਮ ਨਹੀਂ ਕਰਦੇ, ਸ਼ੂਗਰਾਂ ਦੀਆਂ ਦਵਾਈਆਂ ਬਾਬੇ ਖਾ ਰਹੇ ਆ। ਤੇ ਸਾਨੂੰ ਕੀ ਕਹਿੰਦੇ? ਕਿਤੇ ਕਹਿੰਦੇ ਪੱਤੇ ਖਾ ਲਓ, ਕਿਤੇ ਕਹਿੰਦੇ ਜੋਤ ਦਾ ਘਿਓ ਲਾ ਲਓ। ਇਹਨਾਂ ਨੂੰ ਮੈਨੂੰ ਤੇ ਇਹ ਸਮਝ ਨਹੀਂ ਆਉਂਦੀ, ਸੰਗਤ ਇਹਨਾਂ ਨੂੰ ਪੁੱਛਦੇ ਕਿਉਂ ਨਹੀਂ? ਜਦੋਂ ਬਿਮਾਰ ਹੁੰਦੇ ਆ, ਇਹਨਾਂ ਨੂੰ ਕਹਿਣਾ ਚਾਹੀਦਾ ਨਾ, ਬਾਬਾ ਜੀ, ਤੁਹਾਡੀ ਕਥਾ ਸੁਣੀ ਸੀ, ਤੁਸੀਂ ਕਹਿੰਦੇ ਸੀ ਬੇਰੀ ਦਾ ਪੱਤਾ ਖਾਓ ਤੇ ਬੰਦਾ ਠੀਕ ਹੋ ਜਾਂਦਾ, ਹੁਣ ਤੁਸੀਂ ਹਸਪਤਾਲ ਕਿਉਂ ਆਏ? ਬੇਰੀ ਦਾ ਪੱਤਾ ਮੁੱਕ ਗਿਆ? ਲਓ ਮੈਂ ਲਿਆ ਦਿੰਦਾ ਜਾ ਕਰਕੇ। ਭੱਜ ਕੇ ਜਾਓ, ਬੇਰੀ ਦਾ ਪੱਤਾ ਲਿਆਓ, ਦੇ ਦਿਓ ਉਹਨਾਂ ਨੂੰ। ਭੱਜੇ ਭੱਜੇ ਜਾਓ, ਜਾ ਕਰਕੇ ਜੋਤ ਦਾ ਘਿਓ ਲਿਆਓ, ਆਹ ਲਓ ਫੜੋ, ਘਰ ਜਾਓ, ਆਹ ਜੋਤ ਦਾ ਘਿਓ ਲੈ ਜਾਓ, ਲਾਈ ਜਾਓ, ਠੀਕ ਹੋ ਜਾਓਗੇ। ਫਿਰ ਉਹ ਮੌਕੇ ਪਤਾ ਕੀ ਜਾਂਦਾ, ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਜਾ ਕੇ ਸਭ ਤੋਂ ਪਹਿਲਾਂ ਡਾਕਟਰ ਨੂੰ ਕਹਿੰਦੇ ਨੇ, ਸਾਡੇ ਬਾਬੇ ਨੂੰ ਬਚਾ ਲਿਓ, ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਸਾਡਾ ਬਾਬਾ ਬਚ ਜਾਣਾ ਚਾਹੀਦਾ।